ਕੋਹਿਨੂਰ ਹੀਰਾ ਨਾ ਤਾਂ ਚੋਰੀ ਹੋਇਆ ਸੀ, ਨਾ ਹੀ ਲੁੱਟਿਆ ਗਿਆ ਸੀ, ਬਲਕਿ ਇਹ ਈਸਟ ਇੰਡੀਆ ਕੰਪਨੀ ਨੂੰ ਤੋਹਫੇ ਵਜੋਂ ਦਿੱਤਾ ਗਿਆ ਸੀ। ਸੁਪਰੀਮ ਕੋਰਟ 'ਚ ਕੇਂਦਰ ਸਰਕਾਰ ਨੇ ਇੰਗਲੈਂਡ ਤੋਂ ਭਾਰਤ ਦੀ ਸ਼ਾਨ ਕਹੇ ਜਾਣ ਵਾਲੇ ਹੀਰੇ ਨੂੰ ਵਾਪਸ ਲਿਆਉਣ ਤੇ ਇਹ ਬਿਆਨ ਦਿੱਤਾ ਹੈ। ਕੇਂਦਰ ਸਰਕਾਰ ਨੇ ਕਿਹਾ ਕਿ ਇਹ ਹੀਰਾ ਮਹਾਰਾਜਾ ਰਣਜੀਤ ਸਿੰਘ ਦੇ ਵਾਰਿਸ ਦਲੀਪ ਸਿੰਘ ਵੱਲੋਂ ਬ੍ਰਿਟਿਸ਼ ਹਕੂਮਤ ਨੂੰ ਦਿੱਤਾ ਗਿਆ ਸੀ। ਕੇਂਦਰ ਸਰਕਾਰ ਦੀ ਇਸ ਦਲੀਲ 'ਚ ਫਿਲਹਾਲ ਵਿਦੇਸ਼ ਮੰਤਰਾਲੇ ਦੀ ਦਲੀਲ ਸ਼ਾਮਿਲ ਨਹੀਂ ਹੈ। ਇਸ ਲਈ ਵਿਸਥਾਰ 'ਚ ਜਵਾਬ ਦੇਣ ਲਈ ਸੁਪਰੀਮ ਕੋਰਟ ਨੇ ਸਰਕਾਰ ਨੂੰ 6 ਹਫ਼ਤਿਆਂ ਦਾ ਸਮਾਂ ਦਿੱਤਾ। ਨਾਲ ਹੀ ਅਦਾਲਤ ਨੇ ਸਰਕਾਰ ਨੂੰ ਇਹ ਵੀ ਕਿਹਾ ਕਿ ਜੇਕਰ ਅਜਿਹਾ ਹੈ ਤਾਂ ਹੀਰੇ ਤੇ ਭਾਰਤ ਸਰਕਾਰ ਦਾ ਦਾਅਵਾ ਪੂਰੀ ਤਰ੍ਹਾਂ ਖਤਮ ਹੋ ਜਾਏਗਾ। ਬ੍ਰਿਟੇਨ ਤੋਂ ਹੀਰਾ ਵਾਪਸ ਲਿਆਂਦਾ ਜਾਵੇ, ਇਸ ਲਈ ਕਈ ਸੰਸਥਾਵਾਂ ਦੇ ਨਾਲ-ਨਾਲ ਭਾਰਤ ਸਰਕਾਰ ਕਈ ਸਾਲਾਂ ਤੋਂ ਕੋਸ਼ਿਸ਼ ਲੱਗੀ ਹੋਈ ਹੈ। ਇਸ ਸਭ ਦੇ ਵਿਚਾਲੇ ਅਸੀਂ ਦੱਸਦੇ ਹਾਂ ਕਿ ਕੋਹਿਨੂਰ ਹੀਰਾ ਹੋਂਦ 'ਚ ਕਦੋਂ ਆਇਆ ਅਤੇ ਕਿੰਨਾ ਲੋਕਾਂ ਦੇ ਹੱਥਾਂ 'ਚ ਹੁੰਦਾ ਹੋਇਆ ਅੱਜ ਇੰਗਲੈਂਡ 'ਚ ਮੌਜੂਦ ਹੈ। ਕੋਹਿਨੂਰ ਹੀਰਾ ਦੁਨੀਆ ਦਾ ਸਭ ਤੋਂ ਪੁਰਾਣੇ ਤੇ ਮਸ਼ਹੂਰ ਹੀਰਿਆਂ 'ਚੋਂ ਇੱਕ ਹੈ। ਕੋਹਿਨੂਰ ਦਾ ਫਾਰਸੀ ਭਾਸ਼ਾ 'ਚ ਮਤਲਬ ਹੈ ਰੋਸ਼ਨੀ ਦਾ ਪਹਾੜ। ਅਜਿਹਾ ਕਿਹਾ ਜਾਂਦਾ ਹੈ ਕਿ ਕੋਹਿਨੂਰ ਦਾ ਜ਼ਿਕਰ ਅੱਜ ਤੋਂ ਤਕਰੀਬਨ 5000 ਸਾਲ ਪਹਿਲਾਂ ਇੱਕ ਸੰਸਕ੍ਰਿਤ ਲਿਖਤ 'ਚ ਆਉਂਦਾ ਹੈ, ਜਿਸ 'ਚ ਇਸ ਨੂੰ ਸਿਆਮਤਕਾ ਕਿਹਾ ਗਿਆ। ਇੱਥੇ ਇਹ ਵੀ ਦੱਸਣਾ ਲਾਜ਼ਮੀ ਹੈ ਕਿ ਇਹ ਸਿਰਫ ਕਿਆਸਰਾਈਆਂ ਨੇ ਕਿ ਸਿਆਮਤਕਾ ਦਾ ਦੂਜਾ ਨਾਮ ਕੋਹਿਨੂਰ ਹੈ। ਇਸ ਤੋਂ ਬਾਅਦ ਇਤਿਹਾਸ 'ਚ ਜ਼ਿਕਰ ਆਉਂਦਾ ਹੈ ਕਿ 1304 ਈਸਵੀ ਤੱਕ ਇਹ ਹੀਰਾ ਮਾਲਵਾ ਸਲਤਨਤ ਦੇ ਰਾਜਿਆਂ ਦੇ ਕਬਜ਼ੇ 'ਚ ਰਿਹਾ। ਉਸ ਵੇਲੇ ਤੱਕ ਵੀ ਇਸ ਨੂੰ ਕੋਹਿਨੂਰ ਨਾਮ ਨਹੀਂ ਦਿੱਤਾ ਗਿਆ। ਇਹਨਾਂ ਸਮਿਆਂ 'ਚ ਇਹ ਹੀਰਾ ਦਿੱਲੀ ਦੇ ਸਮਰਾਟ ਅਲਾਉਦੀਨ ਖਿਲਜੀ ਕੋਲ ਰਿਹਾ। ਇਸ ਹੀਰੇ ਸੰਬੰਧੀ ਕੁਝ ਮਿਥਕ ਵੀ ਨੇ। ਕਿਹਾ ਜਾਂਦਾ ਹੈ ਜਿਸ ਕੋਲ ਇਹ ਹੀਰਾ ਹੋਵੇਗਾ ਉਸ ਦਾ ਦੁਨੀਆ ਤੇ ਰਾਜ ਹੋਵੇਗਾ। ਪਰ ਇੱਕ ਮਿਥਕ ਹੋਰ ਜੁੜਿਆ ਕਿ ਇਸ ਹੀਰੇ ਨੂੰ ਸਿਰਫ ਰੱਬ ਰੱਖ ਸਕਦਾ ਹੈ ਜਾਂ ਕੋਈ ਔਰਤ। ਇਤਿਹਾਸ ਮੁਤਾਬਕ ਕੋਹਿਨੂਰ ਹੀਰਾ ਮੌਜੂਦਾ ਆਂਧਰ ਪ੍ਰਦੇਸ਼ ਦੇ ਜ਼ਿਲ੍ਹੇ ਗੁੰਟੂਰ ਦੇ ਕੋਲੂਰ ਦੀਆਂ ਹੀਰੇ ਦੀਆਂ ਖਾਨਾਂ 'ਚੋਂ ਮਿਲਿਆ ਸੀ। 1526 'ਚ ਮੁਗਲ ਬਾਦਸ਼ਾਹ ਬਾਬਰ ਨੇ ਇਸ ਹੀਰੇ ਬਾਰੇ ਆਪਣੀ ਲਿਖਤ ਬਾਬਰਨਾਮਾ 'ਚ ਜ਼ਿਕਰ ਕੀਤਾ। ਉਸ ਨੂੰ ਇਹ ਹੀਰਾ ਸੁਲਤਾਨ ਇਬਰਾਹਿਮ ਵੱਲੋਂ ਭੇਟ ਕੀਤਾ ਗਿਆ ਸੀ। ਬਾਬਰ ਨੇ ਹੀ ਇਸ ਹੀਰੇ ਦੀ ਕੀਮਤ ਦੁਨੀਆ ਦੇ ਅੱਧੇ ਦਿਨ ਦੀ ਉਤਪਾਦਕਤਾ ਦੇ ਕੀਮਤ ਦੇ ਬਰਾਬਰ ਦੱਸਿਆ। ਬਾਬਰ ਤੋਂ ਹੁੰਦਾ ਹੋਇਆ ਇਹ ਹੀਰਾ ਪਹੁੰਚਿਆ ਪੰਜਵੇਂ ਮੁਗਲ ਸਮਰਾਟ ਸ਼ਾਹਜਹਾਂ ਤੱਕ। ਸ਼ਾਹਜਹਾਂ ਦੇ ਮਯੂਰ ਸਿੰਘਾਸਨ 'ਚ ਇਹ ਹੀਰਾ ਜੜਿਆ ਗਿਆ। 1658 'ਚ ਔਰੰਗਜ਼ੇਬ ਦੇ ਕਬਜ਼ੇ 'ਚ ਪਹੁੰਚਿਆ ਕੋਹਿਨੂਰ ਹੀਰਾ 793 ਕੈਰਟ ਦਾ ਸੀ। ਔਰੰਗਜ਼ੇਬ ਤੋਂ ਬਾਅਦ ਹੀਰਾ ਉਸ ਦੇ ਪੋਤੇ ਮਹਮਦ ਕੋਲ ਪਹੁੰਚਿਆ, ਪਰ ਮਹਿਮਦ ਇਸ ਦੀ ਸੁਰੱਖਿਆ ਨਾ ਕਰ ਸਕਿਆ। ਭਾਰਤ 'ਚ ਕਮਜ਼ੋਰ ਹੋ ਚੁੱਕੇ ਮੁਗਲ ਸਾਮਰਾਜ ਨੂੰ ਢਹਿ ਢੇਰੀ ਕਰਨ ਤੇ ਭਾਰਤ ਨੂੰ ਜਿੱਤਣ ਲਈ ਸਾਲ 1739 'ਚ ਫਾਰਸੀ ਲੜਾਕੇ ਨਾਦਰ ਸ਼ਾਹ ਨੇ ਭਾਰਤ 'ਤੇ ਚੜ੍ਹਾਈ ਕਰ ਦਿੱਤੀ। ਔਰੰਗਜ਼ੇਬ ਦੇ ਵਾਰਿਸ ਸੁਲਤਾਨ ਮਹਿਮਦ ਨਾਦਰ ਸ਼ਾਹ ਦਾ ਮੁਕਾਬਲਾ ਨਾ ਕਰ ਸਕਿਆ ਅਤੇ ਰਾਜਭਾਗ ਦੇ ਨਾਲ-ਨਾਲ ਹੀਰਾ ਵੀ ਉਸ ਨੂੰ ਦੇ ਦਿੱਤਾ। ਪਰ ਸਮੇਂ ਨੂੰ ਇਹ ਵੀ ਮਨਜ਼ੂਰ ਨਹੀਂ ਸੀ। 1747 'ਚ ਨਾਦਰ ਸ਼ਾਹ ਨੂੰ ਕਤਲ ਕਰ ਦਿੱਤਾ ਗਿਆ ਤੇ ਹੀਰਾ ਉਸ ਦੇ ਸੈਨਾਪਤੀ ਅਹਿਮਦ ਸ਼ਾਹ ਦੁਰਰਾਨੀ ਕੋਲ ਪਹੁੰਚਿਆ। ਅਹਿਮਦ ਸ਼ਾਹ ਦੁਰਰਾਨੀ ਤੋਂ ਬਾਅਦ ਅਫਗਾਨਿਸਤਾਨ 'ਚ ਦੁਰਾਨੀਆਂ ਦਾ ਰਾਜ ਕਮਜ਼ੋਰ ਪੈ ਗਿਆ। ਅਹਿਮਦ ਸ਼ਾਹ ਦੁਰਾਨੀ ਦਾ ਵਾਰਿਸ ਅਫਗਾਨਿਸਤਾਨ ਦੀ ਗੱਦੀ ਤੇ ਮੁੜ ਕਾਬਜ਼ ਹੋਣ ਲਈ ਕੋਹਿਨੂਰ ਹੀਰਾ ਭਾਰਤ ਲੈ ਕੇ ਆਇਆ ਅਤੇ ਹੀਰਾ ਸਿੱਖ ਰਾਜ ਦੇ ਸੰਸਥਾਪਕ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤਾ। ਹੀਰੇ ਬਦਲੇ ਅਫਗਾਨਿਸਤਾਨ 'ਚ ਮੁੜ ਰਾਜ ਹਾਸਲ ਕਰਾਉਣ 'ਚ ਮਦਦ ਲਈ ਸਮਝੌਤਾ ਕੀਤਾ ਗਿਆ।
ਮਹਾਰਾਜਾ ਰਣਜੀਤ ਸਿੰਘ ਕੋਲ ਕੋਹਿਨੂਰ ਹੀਰਾ 1813 ਚ ਆਇਆ। ਰਣਜੀਤ ਸਿੰਘ ਕੋਹਿਨੂਰ ਹੀਰੇ ਨੂੰ ਉੜੀਸਾ ਦੇ ਜਗਨਨਾਥਪੁਰੀ ਦੇ ਮੰਦਰਾਂ 'ਚ ਦੇਣਾ ਚਾਹੁੰਦੇ ਸਨ, ਪਰ 1839 'ਚ ਉਹਨਾਂ ਦੀ ਮੌਤ ਹੋਣ ਦੇ ਨਾਲ ਉਹਨਾਂ ਦੀ ਇੱਛਾ ਅਧੂਰੀ ਰਹਿ ਗਈ। 29 ਮਾਰਚ 1849 'ਚ ਦੂਜੇ ਐਂਗਲੋ ਸਿੱਖ ਵਾਰ 'ਚ ਸਿੱਖਾਂ ਦੀ ਹਾਰ ਹੋਈ ਅਤੇ ਰਣਜੀਤ ਸਿੰਘ ਦੀ ਜਾਇਦਾਦ ਸਮੇਤ ਕੋਹਿਨੂਰ ਹੀਰਾ ਰਣਜੀਤ ਸਿੰਘ ਦੇ ਵਾਰਸ ਮਹਾਰਾਜਾ ਦਲੀਪ ਸਿੰਘ ਕੋਲੋਂ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੇ ਲਾਹੌਰ 'ਚ ਆਪਣੇ ਕਬਜ਼ੇ 'ਚ ਲੈ ਲਿਆ। ਇਸ ਤੋਂ ਬਾਅਦ ਇਹ ਹੀਰਾ 1850 'ਚ ਰਾਣੀ ਵਿਕਟੋਰੀਆ ਨੂੰ ਦਿੱਤਾ ਗਿਆ। ਇਸ ਹੀਰੇ ਨੂੰ ਬ੍ਰਿਟੇਨ ਦੇ ਕ੍ਰਿਸਟਲ ਪੈਲੇਸ 'ਚ ਇੱਕ ਸਾਲ ਬਾਅਦ ਰਖਵਾ ਦਿੱਤਾ ਗਿਆ, ਪਰ ਉਹਨਾਂ ਸਮਿਆਂ ਦੇ ਹੀਰਿਆਂ ਦੇ ਮੁਕਾਬਲੇ ਰੋਸ਼ਨੀ ਦਾ ਪਹਾੜ ਜ਼ਿਆਦਾ ਚਮਕਦਾਰ ਨਹੀਂ ਸੀ। ਇਸ ਲਈ 1852 'ਚ ਰਾਣੀ ਨੇ ਇਸ ਹੀਰੇ ਨੂੰ ਨਵੀਂ ਦਿੱਖ ਦੇਣ ਦਾ ਫੈਸਲਾ ਕੀਤਾ। ਇਸ ਹੀਰੇ ਨੂੰ 42% ਤੱਕ ਘਟਾ ਕੇ 105.6 ਕੈਰਟ ਦਾ ਬਣਾ ਦਿੱਤਾ ਗਿਆ। ਰਾਣੀ ਵਿਕਟੋਰੀਆ ਦੇ ਤਾਜ 'ਚ ਇਸ ਹੀਰੇ ਨੂੰ ਜੜ ਦਿੱਤਾ ਗਿਆ। ਇਸ ਹੀਰੇ ਜੜੇ ਤਾਜ ਨੂੰ ਰਾਣੀ ਅਕਸਰ ਵੱਡੇ ਸਮਾਗਮਾਂ 'ਚ ਪਾਉਂਦੀ ਸੀ। ਇਸ ਹੀਰੇ ਬਾਰੇ ਰਾਣੀ ਵਿਕਟੋਰੀਆ ਨੇ ਆਪਣੀ ਵਸੀਅਤ 'ਚ ਲਿਖਵਾਇਆ ਕਿ ਇਹ ਹੀਰਾ ਜੜਿਆ ਤਾਜ ਸਿਰਫ ਰਾਣੀ ਹੀ ਪਾ ਸਕਦੀ ਹੈ। ਜੇਕਰ ਮੁਲਕ ਦਾ ਮੁਖੀ ਕੋਈ ਰਾਜਾ ਹੁੰਦਾ ਹੈ ਤਾਂ ਉਸ ਦੀ ਰਾਣੀ ਹੀ ਹੀਰਾ ਪਾ ਸਕਦੀ ਹੈ। ਰਾਣੀ ਵਿਕਟੋਰੀਆ ਦੀ ਮੌਤ ਤੋਂ ਬਾਅਦ ਇਹ ਹੀਰਾ ਜੜਿਆ ਤਾਜ ਇੰਗਲੈਂਡ ਦੀ ਥੇਮਸ ਨਦੀ ਦੇ ਕੰਢੇ ਟਾਵਰ ਬ੍ਰਿਜ ਪੈਲੇਸ 'ਚ ਰੱਖਿਆ ਗਿਆ ਹੈ। ਕੋਹਿਨੂਰ ਹੀਰਾ ਭਾਰਤ ਆਵੇਗਾ ਜਾਂ ਨਹੀਂ, ਇਹ ਇੱਕ ਵੱਖ ਵਿਸ਼ਾ ਹੈ। ਫਿਲਹਾਲ ਜੇਕਰ ਤੁਸੀਂ ਇਹ ਹੀਰਾ ਦੇਖਣਾ ਚਾਹੁੰਦੇ ਹੋ ਤਾਂ ਥੇਮਸ ਨਦੀ ਦੇ ਕੰਢੇ ਬਣੇ ਟਾਵਰ ਬ੍ਰਿਜ ਪੈਲੇਸ 'ਚ ਆ ਕੇ ਦੇਖ ਸਕਦੇ ਹੋ।